ਸੋ ਹੈਲੋ ਫਰੈਂਡਸ, ਕੀ ਹਾਲ ਚਾਲ ਆ? ਉਮੀਦ ਕਰਦਾ ਵਧੀਆ ਹੋਵੋਗੇ। ਸੋ ਅੱਜ ਵਾਰੀ ਆ ਗਈ ਛੱਲੀਆਂ ਦੀ। ਛੱਲੀਆਂ ਖਾਣੀਆਂ ਨੇ ਆਪਾਂ ਨੇ ਭੁੰਨ ਕੇ।
ਆ ਰਹਿਣ ਦੇ,
ਆਪਣੇ ਪਿਆਜ਼ ਪਏ ਨੇ,
ਉਹਨਾਂ ਚ ਹੱਥ ਫੇਰਨਾ ਪਊਗਾ।
ਹੱਥ ਨਾ ਵੱਢ ਲਈ ਬਸ।
ਆ ਪਿਆਜ਼ ਖਾ ਨਹੀਂ ਵਧੀਆ। ਆ ਫੜ, ਆ ਫੜ, ਬਹੁਤ ਆ ਤੂੰ।
ਦੇਖ ਲੈ ਜੇ ਇੱਕ ਅੱਧੀ ਹੈਗੀ ਆ ਮੋਟੀ ਜਿਹੀ ਹੋਰ।
ਆ ਤਾਂ ਕਿੰਨੀ ਪਤਲੀ ਆ, ਆ ਮੋਟੀ ਆ ਪਾਪੇ, ਆ ਦੇਖ।
ਦੇਖੀ ਤਾਂ ਕਹੀ ਜੀ ਆ।
ਅਰੇ ਆ ਪੂਰੀ ਵਧੀਆ ਹੈ, ਲੈ।
ਇਹ ਨੂਰ ਨੂੰ ਭੁੰਨਦੀ। ਇਹ ਵੈਸੇ ਜਿਹੜੀ ਛੱਲੀ ਹੁੰਦੀ ਹੈ, ਇਹ ਚੱਬਣੇ ਵਾਲੀ ਦਾਣੇ ਨਹੀਂ ਹੁੰਦੇ। ਇਹ ਮੰਨ ਲਓ ਵੀ ਜਿਹੜੀ ਵਿਕਦੀ ਆ ਬਾਜ਼ਾਰ 'ਚ ਉਹ ਛੱਲੀ ਹੈ ਇਹ, ਉਹ ਮੰਡੀਆਂ 'ਚ ਵਿਕਦੀ ਆ ਮੱਕੀ, ਉਹ ਆ ਇਹ।
ਮੈਨੂੰ ਤਾਂ ਨਾ ਜਿਹੜੇ ਸੁੱਕੇ ਦਾਣੇ, ਜਿਹੜੇ ਇੰਨੇ ਛੱਲੀਆਂ ਚ
ਖੁਰਪੀ ਚੱਕ ਲਈ ਕਿਤੇ, ਕੱਲ੍ਹ ਨੂੰ ਖੁਰਪੀ ਵੱਢੀ ਜਾਵੇ। ਇਹ 'ਚ ਹੋਰ ਤਾਂ ਨਹੀਂ ਲਿਫਾਫੇ 'ਚ
ਹਮ, ਹੈਗੀ ਆ ਕੁੱਤੀ ਬਸ, ਰਹਿਣ ਦੇ, ਕੱਲੂ ਭੁੱਲ ਦਾਂਗੇ। ਨੂੰ ਤੂੰ ਤਾਂ ਰਹਿਣ ਦੇ, ਮੈਂ ਕਹਿੰਦੀ ਸੁਬਾਹ ਤਾਂ ਖਾਧੀ ਹੋਈ ਆ।
ਇੱਕ ਅੱ- ਅੱਧੀ ਖਾਧੀ, ਇੱਕ ਥੋੜੀ।
ਇਹ ਖਾਣੀ ਆ।
ਕੋਈ ਤਿੱਖੀ ਚੀਜ਼ ਲੈ ਲਾ। ਉੱਦਾਂ ਮੈਂ ਤਾਂ ਇੱਕ ਪਾਸੇ ਪੇਚਕਸ ਪਾਤਾ ਉਹਦਾ।
ਬਸ ਮੈਂ ਤਾਂ ਐਂ ਭੁੱਲ ਦਿੰਦੀ ਦੋ ਪਾਸੇ ਰੱਖ ਕੇ
ਸੋ ਤੁਲਸੀ ਬੇਲਾਂ ਨੂੰ ਘਈਏ ਦਾ ਫਲ ਬਹੁਤ ਪਿਆ ਹੋਇਆ, ਤੁਹਾਨੂੰ ਜੇ ਮੈਂ ਦਿਖਾਵਾਂ ਫੋਟੋ 'ਚ। ਆਹ ਦੇਖੋ ਛੱਲੀ। ਵੈਸੇ ਜਿਹੜੀ ਜ਼ਿਆਦਾ ਸਵਾਦ ਲੱਗਦੀ ਹੁੰਦੀ ਆ, ਉਹ ਲੱਗਦੀ ਹੁੰਦੀ ਆ ਚੁੱਲ੍ਹੇ ਦੀ ਭੁੰਨੀ ਹੋਈ। ਪਰ ਹੁਣ ਕੋਈ ਚੁੱਲ੍ਹੇ ਬਾਲਦਾ ਨਹੀਂ, ਤਾਂ ਕਰਕੇ ਗੈਸ 'ਤੇ ਚੱਲਣਗੀਆਂ। ਇੱਕ ਤੇ ਦੋ ਭੁੰਨ ਹੋ ਜਾਂਦੀਆਂ ਹੁੰਦੀਆਂ ਨੇ।
ਸੇਕ ਨਹੀਂ ਲੱਗਦਾ।
ਫਿਰ ਐਂ ਉੱਚੀ ਰੱਖੇ। ਪੇਚਕਸ ਕਿੱਥੇ ਆ ਮੇਰਾ? ਪੇਚਕਸ ਲਿਆ ਕੇ ਦੇ। ਕੀ ਬਣਾਉਣਾ ਆਹ?
ਆਲੂ ਪਕੌੜੇ ਬਣਾਉਣੇ, ਆਲੂ ਪਕੌੜੇ।
ਹੈਂ,
ਆਲੂ ਖਾਣਾ, ਆਲੂ ਖਾਣਾ।
ਬਾਹਰ ਦੀ ਕੁੜੀ ਤੂੰ ਕਰ ਲਾ। ਆਲੂ ਪਕੌੜੇ ਬਣਾਉਣੇ ਆ।
ਉਹ ਜਿੱਥੇ ਰੱਖਤੀ ਉੱਥੇ ਸੇਕ ਪਈ ਜਾਂਦਾ।
ਉਹ ਮੈਂ ਗੈਸ ਉਹ ਨਹੀਂ ਹੁੰਦਾ ਲੋਟ, ਭੁੰਨ ਨਹੀਂ ਹੁੰਦੀ, ਕਾਲੀ ਨਹੀਂ ਹੁੰਦੀ, ਅੱਖਾਂ ਕਾਲੀ ਐਨ ਹੋ ਜਾਂਦੀ ਆ ਭੁੰਨ ਵਾਲੇ। ਲੈ, ਐਨ ਕਾਲੀ
ਜਿੱਥੇ ਜਿੱਥੇ ਉਹ ਚੋਂ ਗੈਸ ਨਿਕਲਦਾ, ਉਹੀ ਉਹੀ ਸੇਕ ਲੱਗਦਾ, ਆਲੇ ਦੁਆਲੇ ਨੂੰ ਨਹੀਂ ਲੱਗਦਾ। ਜਦ ਐਂ ਚੱਕੀ ਹੁੰਦੀ, ਆਲੇ ਦੁਆਲੇ ਸੇਕ ਲੱਗ ਜਾਂਦਾ, ਇਹ ਫਰਕ ਹੁੰਦਾ।
ਐਨ ਤੱਤੀ ਹੋ ਜਾਂਦੀ ਆ।
ਸੋ ਅੱਜ ਆਪਾਂ ਬਹੁਤ ਬੜੀ ਕੁਰਬਾਨੀ ਕਰੀ ਆ, ਤੁਹਾਨੂੰ ਮੈਂ ਦੱਸਦਾ। ਡੰਡਾ ਲੈ ਲਿਆ ਆਪਣਾ ਨਾਲ, ਡੰਡੇ ਤੋਂ ਬਿਨਾਂ ਤੁਰ ਨਹੀਂ ਹੁੰਦਾ ਆਪਾਂ ਨੂੰ। ਰੀਜ਼ਨ ਕੀ ਆ ਤੁਹਾਨੂੰ ਉਹ ਵੀ ਦਿਖਾਉਣਾ। ਨੂਰ ਲਾਈ ਆ ਬੂਟਿਆਂ ਨੂੰ ਪਾਣੀ ਪਾਉਣਾ।
ਦੇਖੋ, ਅਬ ਵਿਦਿਆ ਪੜਾਈ ਤੇ ਨਾ ਇਹਦੇ ਉੱਪਰ ਇੱਕ ਕੱਪ ਪਾਣੀ ਪਾ ਦੋ।
ਵਿੱਦਿਆ ਪੜ੍ਹਾਈ ਨਹੀਂ ਹੁੰਦੀ। ਆਹ ਨਾ ਪੋਲ ਆ ਪਿੱਛੇ ਲਾਈਨ ਵਾਲਾ ਮੋਟਰਾਂ ਵਾਲੀ ਦਾ, ਇਹਨੂੰ ਬਾਈ ਤਾਰ ਟੁੱਟ ਗਈ ਇਹਦੀ, ਉੱਪਰਲਾ ਜੋੜ ਉੱਪਰ। ਫਿਰ ਐਡੀ ਲੰਬੀ ਪੌੜੀ ਹੁੰਦੀ ਨਹੀਂ ਆਪਣੇ ਅਮੂਮਨ, ਹੈ ਨਾ। ਫਿਰ ਮੈਂ ਦੋ ਪੌੜੀਆਂ ਬੰਨ੍ਹ ਲਈਆਂ, ਇੱਕ ਆਹ ਇੱਕ ਉਹ। ਉਹ ਭੈਣ ਦੇ ਖਸਮ ਦੀ ਪੌੜੀ ਹੈ, ਜੋੜ ਲਾ ਤਾ ਸਾਰਾ ਕੁਛ ਥੱਲੇ ਨੂੰ ਉਤਰਦਾ ਤਾ, ਪੌੜੀ ਲਿਫ ਗਈ ਬਾਈ। ਤੁਹਾਡਾ ਬਾਈ ਉੱਪਰੋਂ ਆਇਆ ਗੋਲੀ ਵਾਂਗੂ। ਹਾਂ, ਅੱਡੀ ਐਸੀ ਠੁਕੀ ਹੋਈ ਆ ਹੁਣ।
ਹੋਰ ਸੱਜ ਗਈ ਪਿੱਛੇ।
ਸੁੱਜ ਗਈ, ਸੁੱਜਣੀ ਹੁੰਦੀ।
ਹਾਂ,
ਚਲੋ,
ਇੱਕ ਮਿੰਟ ਰੁਕਿਓ, ਇੱਕ ਮਿੰਟ ਰੁਕਿਓ ਰੁਕਿਓ। ਹਾਂ, ਵਿੱਚੋਂ ਸੁੱਜ ਗਈ। ਦੇਖੋ ਬੂਟੇ ਪਾਣੀ
ਸੋ ਮੇਜਰ ਇੰਜਰੀ ਤੇ ਚੱਲ ਰਿਹਾ ਪੈਰ ਦਾ ਕੰਮ, ਪੇਨ ਇੰਨੀ ਕੁ ਹੋ ਰਹੀ ਆ ਹਾਲੇ ਤਾਂ। ਚਲੋ ਮੁੰਡਾ ਆਪਣਾ ਯਾਰ ਦੋਸਤ ਆ ਡਾਕਟਰ, ਉਹਨੇ ਇੱਕ ਆਪਾਂ ਨੂੰ ਤੇਲ ਲਿਆ ਕੇ ਦਿੱਤਾ, ਉਹਦੇ ਨਾਲ ਦਰਦ ਘੱਟ ਹੁੰਦਾ ਹੁੰਦਾ। ਪਾ ਦਿਆ ਉਹ 'ਚ ਵੀ,
ਇਹ ਪਤਾ ਨਹੀਂ। ਹਾਂ,
ਉਹ ਤੁਲਸੀ 'ਚ ਵੀ ਪਾ ਦੀ।
ਤੁਲਸੀ ਦੀ ਪਾਣੀ ਪਹਿਲਾਂ ਉਹ ਤੇ ਥੋੜਾ ਟਾਈਮ ਤੇ ਫਿਰ ਇਹਨੂੰ ਮੱਚ ਜੂਗਾ।
ਸੋ ਬਈ ਪੌੜੀ ਪੌੜੀ ਗਾਹਾਂ ਨੂੰ ਮੈਂ ਤਾਂ ਗਲਤੀ ਕਰ ਗਿਆ, ਇਹੋ ਜਿਹੀ ਲੈ ਲਿਆ ਕਰੋ। ਆਹ ਨੂਰ ਗਿਆ ਦਰਵਾਜ਼ੇ। ਨੂਰ, ਆ ਕੀ ਘਸਾ ਕੇ ਗਈਆਂ ਦਰਵਾਜ਼ੇ ਨੂੰ? ਆ ਕੀ ਘਸਾਇਆ ਦਰਵਾਜ਼ੇ ਤੇ? ਕੰਮ ਤੇਰੇ ਹੀ ਆ, ਹੋਰ ਕਿਸੇ ਦੇ ਨਹੀਂ ਹੈਗੇ। ਕੀ ਘਸਾਇਆ ਹੋਇਆ?
ਇਹ ਆਪਣੀ ਚਾਰ ਸੌ ਆ ਗਈ ਭਾਈ, ਮੈਂ ਵੀ ਭੁੱਲ ਗਈ। ਆਪਣੀ ਚਾਰ ਸੌ ਹੈਗਾ।
ਨੂਰ ਗਈ ਮੰਮੀ ਕੋਲ ਨੂੰ, ਭੱਜ ਗਈ ਡੰਗਰਾਂ ਵਾਲੇ ਹੋ ਗਈ। ਪੱਖਾ ਚਲਾਤਾ।
ਹੋਰ ਗਰਮੀ ਹੋਣ ਲੱਗ ਗਈ, ਸਾਹ ਨਹੀਂ ਆਉਣ ਲੱਗ ਗਿਆ। ਮੈਂ ਕਿਹਾ ਕਹਿੰਦਾ ਸਿੱਧੀਆਂ ਲਾ ਲਿਆ ਕਰਨੀਆਂ, ਜਿਵੇਂ ਆਉਂਦੇ ਮਾੜੀ ਜਿਹੀ ਹਵਾ ਜੀ ਲੈ ਲਵੇ,
ਛੱਡ, ਮੈਂ ਭੁੰਨਦਾ,
ਗਰਮੀ ਸੁੱਕ ਜਾਂਦੀ ਆ।
ਛੱਡ ਪਰ।
ਲੱਸਣ ਵੀ ਹੋ ਗਈ, ਲਸਣ ਤਾਂ ਮਾੜੀ ਮਾੜੀ ਰਹਿ ਗਈ।
ਸੋ ਆਹ ਐਂਗਲ ਤੋਂ ਦਿਖਾਉਂਦੇ ਆ ਤੁਹਾਨੂੰ ਪੈਂਦੇ ਹੁੰਦੇ ਨੇ।
ਸ਼ੁਕਰ ਕਰੋ ਜੇ ਤਾਂ ਨੇੜਿਓਂ ਗਿਰਿਓ। ਮੈਂ ਤਾਂ
ਇੱਕ ਪਾਸੇ ਟਿਕਾ ਕੇ ਰੱਖ, ਤਾਂ ਹੀ ਸੇਕ ਲੱਗੂਗਾ। ਤੂੰ ਸਾਰੀ ਛੱਲੀ ਘੁਮਾਤੀ ਉੱਪਰ ਉਹਦੇ। ਛੱਡਾ ਛੱਡ ਤੂੰ, ਉਹ ਦੋ ਦੇਖ ਲਾ ਵੀ।
ਮੈਂ ਤਾਂ ਜਦੋਂ ਪਹਿਲਾਂ ਪੌੜੀਆਂ ਦੇਖੀਆਂ ਹਾਲਤ, ਮਤਲਬ ਜਦੇ ਉਹ ਕਹਿਣ ਲੱਗੀ ਸੀ, ਫਿਰ ਮੈਂ ਕਾਹਨੂੰ।
ਇੱਕ ਨਾ ਕਦੇ ਵੀ ਮਨ 'ਚ ਇਹ ਨਾ ਲਿਆਇਆ ਕਰੋ ਵੀ ਇਹ ਬੰਦੇ ਦਾ ਬੂਥਾ ਦੇਖਣਾ ਮਾੜਾ। ਮੈਂ ਦੋ ਬੰਦਿਆਂ ਨੂੰ ਮਾੜਾ ਸਮਝਦਾ, ਦੋਹੇ ਮੇਰੇ ਮੂਹਰੇ ਆ ਗਏ ਪਹਿਲਾਂ ਹੀ।
ਬਸ ਫਿਰ
ਮੈਂ ਕਹਿੰਦਾ ਹੀ ਤਾਂ ਮੈਨੂੰ ਇਹ ਲੱਗਦਾ ਤਾਂ ਮੈਂ ਕਿਹਾ ਮੈਂ ਜੋੜ ਲਾਉਣ ਲੱਗ ਗਿਆ ਨਾ, ਉੱਧਰੋਂ ਕਹਿੰਦਾ ਕਹਿੰਦੇ ਸੁੱਚ ਲਾ ਦੇਣੀ ਆ।
ਐਵੇਂ ਨਹੀਂ ਤੇ ਪਤਾ ਵੀ ਸਾਰਾ ਕੁਝ ਬੰਦ ਕਰ ਰੱਖਿਆ ਸੀ ਜਦ ਤੋਂ। ਤੇ ਸ਼ੁਕਰ ਕਰੋ, ਮੈਂ ਤਾਂ ਇਹ ਸ਼ੁਕਰ ਕਰਦੀ ਵੀ ਉੱਪਰੋਂ ਨਾ ਗਿਰਿਆ, ਜੇ ਉੱਪਰੋਂ ਗਿਰਦਾ ਪਤਾ ਨਹੀਂ ਕੀ ਕੀ ਕੁੱਟਣਾ ਤਾਂ।
ਹੁਣ ਅੱਡੀ 'ਚ ਇੰਨਾ ਕੁ ਜ਼ਿਆਦਾ ਦਰਦ ਹੋ ਰਿਹਾ, ਧਰਤੀ 'ਤੇ ਲੱਗ ਨਹੀਂ ਰਹੀ, ਸਲੈਬ 'ਤੇ ਰੱਖ ਕੇ ਖੜ੍ਹਾ। ਚੱਕਾ ਤਾਂ ਭੰਨੂ ਵੀ, ਉਹ ਵੀ ਪਾ ਦੇ ਇਹ 'ਚ, ਉਹ ਪਰਲੀ ਪਾ ਦੇ, ਰੱਖ ਥੱਲੇ।
ਗਰਮ ਹੋ
ਪਰਲੇ ਪਾਸਿਓਂ ਪੈਂਦਾ ਹੁੰਦਾ, ਪਰਲਾ ਪਾਸਾ ਪੋਲਾ ਹੁੰਦਾ। ਕੰਧ ਨਾਲ ਲਾ ਯਾਰ, ਐਂ ਲਾ, ਇੱਧਰ ਨੂੰ ਐਂ ਲਾ, ਐਂ ਤੇਰਾ ਗੈਸ ਵੀ ਉਵੇਂ ਹੀ ਚੱਲੀ ਜਾਂਦਾ।
ਗਰਮ ਹੁਣ ਤਾਂ ਮਾੜੀ ਜਿਹੀ ਆਹੀ ਰਹਿੰਦਾ ਤਾਂ ਭੁੰਨਣ ਵਾਲਾ ਤਾਂ।
ਸੋ ਜਿਹੜੇ ਗੰਢੂ ਵਾਲੇ ਬਾਬੇ ਦੇ ਫਾਲੋਅਰ ਨੇ, ਉਹਨਾਂ ਨੂੰ ਦੱਸ ਦੇਵਾਂ ਵੀ ਗੰਢੂ ਵਾਲਾ ਬਾਬਾ ਸਰੀਰ ਛੱਡ ਗਿਆ, ਯੁਵਰਾਜ ਸਿੰਘ ਦਾ ਮੇਨ ਗੁਰੂ ਦਾ ਉਹ।
ਆਹੋ, ਨਹੀਂ ਸ਼ੁਕਰ ਆਪਦੀ ਚੱਕ ਲਓ ਲਓ।
ਹੁਣ ਆਪਾਂ ਖਾਂਦੇ ਹਾਂ।